ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਹੈ ਤਰਨ ਤਾਰਨ ਸਾਹਿਬ, ਬਠਿੰਡਾ ਰੋਡ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਥਿਤ ਹੈ ਤੇ ਇਹ ਉਹ ਪਵਿੱਤਰ ਅਸਥਾਨ ਹੈ ਜਿਸ ਅਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਹੈ। ਇੱਥੇ ਗੁਰੂ ਸਾਹਿਬ ਜੀ ਰੁਪਾਣੇ ਨੂੰ ਜਾਂਦੇ ਹੋਏ, ਸਾਬੋ ਤਲਵੰਡੀ ਨੂੰ ਜਾਂਦੇ ਹੋਏ ਤੇ ਇਸ ਅਸਥਾਨ ਤੇ ਰੁਕੇ ਸਨ ਤੇ ਗੁਰੂ ਸਾਹਿਬ ਜੀ ਨੂੰ ਸਿੰਘਾਂ ਨੇ ਪੁੱਛਿਆ ਵੀ ਇੱਥੇ ਰੁਕਣ ਦਾ ਕੀ ਕਾਰਨ ਹੈ ਜੀ, ਤੇ ਗੁਰੂ ਸਾਹਿਬ ਜੀ ਨੇ ਫਿਰ ਦੱਸਿਆ ਇਹ ਬਹੁਤ ਜ਼ਿਆਦਾ ਪਵਿੱਤਰ ਅਸਥਾਨ ਹੈ ਤੇ ਇਸ ਅਸਥਾਨ ਤੇ ਬਹੁਤ ਜ਼ਿਆਦਾ ਸਾਧੂ ਸੰਤਾਂ ਨੇ ਬਹੁਤ ਤਪੱਸਿਆ ਕੀਤੀ ਹੋਈ ਹੈ ਤੇ ਇਸ ਅਸਥਾਨ ਨੂੰ ਪ੍ਰਣਾਮ ਕਰਨਾ ਚਾਹੀਦਾ। ਤੇ ਗੁਰੂ ਸਾਹਿਬ ਜੀ ਨੇ ਇਸ ਅਸਥਾਨ ਨੂੰ ਫਿਰ ਵਰ ਦਿੱਤੇ, ਜੋ ਵੀ ਇੱਥੇ ਇਸ਼ਨਾਨ ਕਰੂ ਜਾਂ ਮਤਲਬ ਕਿ ਕੋਈ ਵੀ ਆਪਣੀ ਅਰਦਾਸ ਬੇਨਤੀ ਕਰੂ, ਇੱਥੇ ਉਸ ਦੀ ਅਰਦਾਸ ਬੇਨਤੀ ਪੂਰੀ ਹੋਊਗੀ। ਤੇ ਜੋ ਕਿ ਅੱਜ ਬਹੁਤ ਇੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਕਰੋ ਦਰਸ਼ਨ ਜੀ, ਵਾਹਿਗੁਰੂ।